ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਹੰਕਾਰੇ ਲੋਕਾਂ ਦੀਆਂ ਨਿਸ਼ਾਨੀਆਂ ਲੈ ਕੇ ਆਏ ਕਿ ਜਿਹੜੇ ਲੋਕ ਹੰਕਾਰੇ ਹੁੰਦੇ ਆ ਨਾ, ਉਹਨਾਂ ਦੇ ਕੀ ਲੱਛਣ ਹੁੰਦੇ ਅਤੇ ਕੀ ਨਿਸ਼ਾਨੀਆਂ ਹੁੰਦੀਆਂ। ਤੁਸੀਂ ਵੀ ਆਪਣੇ ਆਲੇ ਦੁਆਲੇ ਇਹੋ ਜਿਹੇ ਲੋਕ ਬਹੁਤ ਦੇਖੇ ਹੋਣਗੇ ਜੋ ਹੰਕਾਰ ਨਾਲ ਭਰੇ ਪਏ ਆ, ਜਿਨ੍ਹਾਂ ਨੂੰ ਚੇਤਾ ਭੁੱਲ ਜਾਂਦਾ ਕਿ ਆਉਣ ਵਾਲਾ ਸਮਾਂ ਜਿਹੜਾ ਵਾ ਨਾ ਬੜਾ ਬਲੀਵਾਨ ਵਾ। ਆਉਣ ਵਾਲੇ ਸਮੇਂ ਵਿੱਚ ਜੇ ਅੱਜ ਅਸੀਂ ਕਿਸੇ ਨੂੰ ਦੁਖੀ ਬੰਦੇ ਨੂੰ ਦੁਖੀ ਕਰ ਰਹੇ ਹਾਂ ਨਾ, ਤਾਂ ਆਉਣ ਵਾਲੇ ਸਮੇਂ ਵਿੱਚ ਇਹ ਜਿਹੜਾ ਵਕਤ ਸਾਡੇ ਉੱਪਰ ਵੀ ਆ ਸਕਦਾ ਵਾ। ਜਿਹੜੇ ਇਹ ਲੋਕ ਹੁੰਦੇ ਨਾ, ਹੰਕਾਰ 'ਤੇ ਅਤੇ ਪੈਸੇ ਦੇ ਵਿੱਚ ਇੰਨੇ ਚਕਨਾ ਚੂਰ ਹੋਏ ਹੁੰਦੇ ਆ ਨਾ, ਇਹਨਾਂ ਨੂੰ ਸਭ ਕੁਛ ਭੁੱਲ ਜਾਂਦਾ ਵਾ। ਇਹਨਾਂ ਨੂੰ ਸਿਰਫ ਆਪਣਾ ਆਪ ਯਾਦ ਰਹਿੰਦਾ ਵਾ, ਇਹਨਾਂ ਨੂੰ ਹੋਰ ਕੋਈ ਇਨਸਾਨ ਨਹੀਂ ਯਾਦ ਰਹਿੰਦਾ। ਵਾਹਿਗੁਰੂ ਜੀ ਨੇ ਕਿਹਾ ਕਿ ਮੰਜਿਓਂ ਨੇਰੇ ਭੋਏ ਆ। ਇਹ ਲੋਕ ਭੁੱਲ ਜਾਂਦੇ ਆ ਕਿ ਜੇ ਅੱਜ ਕਿਸੇ 'ਤੇ ਦੁੱਖ ਦੀ ਘੜੀ ਆ ਅਤੇ ਅਸੀਂ ਹੱਸ ਰਹੇ ਹਾਂ, ਅਸੀਂ ਉਹਦਾ ਮਜ਼ਾਕ ਉਡਾ ਰਹੇ ਹਾਂ, ਉਹਨੂੰ ਗੱਲਾਂ ਕਰਕੇ ਹੋਰ ਦੁਖੀ ਕਰ ਰਹੇ ਹਾਂ, ਹੋ ਸਕਦਾ ਕਿ ਆਉਣ ਵਾਲਾ ਸਮਾਂ ਜਿਹੜਾ ਸਾਡਾ ਵੀ ਇਹਨਾਂ ਦੁੱਖਾਂ ਵਿੱਚ ਪੈ ਜਾਵੇ। ਉਹ ਲੋਕ ਜਿਹੜੇ ਆ ਨਾ, ਉਹ ਇਹ ਸਭ ਕੁਛ ਭੁੱਲ ਕੇ, ਜਿੱਦਾਂ ਵਾਹਿਗੁਰੂ ਜੀ ਨੇ ਕਿਹਾ ਸੀ ਨਾ ਕਿ ਜੇ ਕਿਸੇ ਲਈ ਖੂਹ ਪੁੱਟੀਏ ਨਾ, ਤਾਂ ਆਪਣੇ ਲਈ ਅੱਗੇ ਦੋ ਖੂਹ ਪੁੱਟੇ ਹੁੰਦੇ ਆ। ਜੇ ਅੱਜ ਅਸੀਂ ਕਿਸੇ ਨੂੰ ਦੁਖੀ ਕਰਕੇ ਤਮਾਸ਼ਾ ਵੇਖ ਰਹੇ ਹਾਂ, ਉਹਦਾ ਮਜ਼ਾਕ ਉਡਾ ਰਹੇ ਹਾਂ ਦਸ ਬੰਦਿਆਂ ਵਿੱਚ ਬੈਠ ਕੇ, ਤਾਂ ਹੋ ਸਕਦਾ ਕਿ ਵਾਹਿਗੁਰੂ ਬਹੁਤ ਜਲਦੀ ਉਸ ਦੁਖੀ ਬੰਦੇ ਦੀ ਅਰਦਾਸ ਸੁਣ ਲਏ। ਅਤੇ ਹੋ ਸਕਦਾ ਕਿ ਜਿਹੜੇ ਅੱਜ ਉਹਨੂੰ ਗੱਲਾਂ ਕਰਦੇ ਆ, ਕਿ ਕੱਲ੍ਹ ਨੂੰ ਜਿਨ੍ਹਾਂ ਲੋਕਾਂ ਵਿੱਚ ਬਹਿ ਕੇ ਉਹ ਮਜ਼ਾਕ ਉਡਾ ਰਿਹਾ, ਜਿਨ੍ਹਾਂ ਲੋਕਾਂ ਵਿੱਚ ਗੱਲਾਂ ਕਰ ਰਿਹਾ, ਹੋ ਸਕਦਾ ਕਿ ਉਹ ਲੋਕ ਹੀ ਕੱਲ੍ਹ ਨੂੰ ਉਹਦਾ ਵੀ ਮਜ਼ਾਕ ਉਡਾਉਣ, ਉਹਨੂੰ ਵੀ ਗੱਲਾਂ ਕਰਨ। ਇਸ ਕਰਕੇ ਕਦੇ ਵੀ ਕਿਸੇ ਦੇ ਦੇ ਦੁੱਖ ਵਿੱਚ ਜਿਹੜਾ ਵਾ ਸਾਨੂੰ ਮਖੌਲ ਨਹੀਂ ਉਡਾਉਣਾ ਚਾਹੀਦਾ, ਤਾਨੇ ਮਿਹਣੇ ਨਹੀਂ ਮਾਰਨੇ ਚਾਹੀਦੇ। ਇਹਨਾਂ ਲੋਕਾਂ ਦੀਆਂ ਨਿਸ਼ਾਨੀਆਂ ਦੀ ਗੱਲਾਂ ਕਰਦੇ ਕਿ ਇਹਨਾਂ ਲੋਕਾਂ ਦੇ ਕੀ ਲੱਛਣ ਹੁੰਦੇ ਹੰਕਾਰ ਦੇ। ਇਹਨਾਂ ਵਿੱਚ ਇੱਕ ਮੈਂ ਜਿਹੜੀ ਉਹ ਬੜੀ ਪ੍ਰਧਾਨ ਹੋ ਜਾਂਦੀ ਆ। ਇਹ ਹਰ ਇੱਕ ਗੱਲ ਵਿੱਚ ਕਹਿੰਦੇ ਆ ਕਿ ਜਿਹੜਾ ਵੀ ਕੋਈ ਚੰਗਾ ਕੰਮ ਕੀਤਾ ਨਾ, ਮੈਂ ਕੀਤਾ। ਇਹ ਆਪਣੇ ਆਪ ਨੂੰ ਹਰ ਇੱਕ ਚੰਗਿਆਈ ਦੇ ਅੱਗੇ ਰੱਖਦੇ ਆ ਅਤੇ ਜਿਹੜਾ ਕੋਈ ਬੁਰਾ ਕੰਮ ਹੋ ਗਿਆ ਨਾ, ਉਹ ਤੂੰ ਕੀਤਾ। ਇਸ ਕਰਕੇ ਇਹ ਕਦੇ ਵੀ ਮਾੜੇ ਕੰਮ ਦਾ ਸਿਹਰਾ ਆਪ ਨਹੀਂ ਲੈਂਦੇ, ਹਮੇਸ਼ਾ ਚੰਗਿਆਈ ਦਾ ਸਿਹਰਾ ਆਪ ਲੈਂਦੇ ਆ। ਇਹਨਾਂ ਦਾ ਜਿਹੜਾ ਹੰਕਾਰ ਹੁੰਦਾ, ਇਹਨਾਂ ਦੇ ਸਿਰ ਚੜ੍ਹ ਕੇ ਬੋਲਦਾ ਵਾ ਇਹਨਾਂ ਲੋਕਾਂ ਦੇ। ਦੂਸਰੇ ਨੰਬਰ 'ਤੇ ਨਿਸ਼ਾਨੀ, ਇਹ ਮੈਂ ਮੈਂ ਬਹੁਤ ਕਰਦੇ ਪਹਿਲੇ ਨੰਬਰ 'ਤੇ। ਦੂਸਰੇ ਨੰਬਰ 'ਤੇ ਇਹਨਾਂ ਨੂੰ ਨਿੱਕੇ ਵੱਡੇ ਦੀ ਇੱਜ਼ਤ ਕਰਨੀ ਭੁੱਲ ਜਾਂਦੀ ਹੈ। ਇਹਨਾਂ ਦੇ ਅੱਖਾਂ ਅੱਗੇ ਹਮੇਸ਼ਾ ਪੈਸਾ ਛਾਇਆ ਰਹਿੰਦਾ, ਸਿਰਫ ਪੈਸਾ ਹੀ ਦਿਖਦਾ ਵਾ ਇਹਨਾਂ ਨੂੰ, ਹੋਰ ਕੁਛ ਨਹੀਂ ਦਿਖਦਾ ਇਹਨਾਂ ਨੂੰ, ਨਾ ਕੋਈ ਭੈਣ ਨਾ ਕੋਈ ਭਰਾ, ਇਹਨਾਂ ਨੂੰ ਕੁਛ ਨਹੀਂ ਦਿਖਦਾ। ਇਹਨਾਂ ਨੂੰ ਸਿਰਫ ਆਪਣਾ ਸਵਾਰਥ ਅਤੇ ਆਪਣੇ ਸਿਰਫ ਪੈਸੇ ਵਿੱਚ ਚਕਨਾ ਚੂਰ ਹੋਏ ਰਹਿੰਦੇ ਆ। ਪਰ ਇਹ ਲੋਕ ਇਹ ਨਹੀਂ ਜਾਣਦੇ ਕਿ ਜਿਹੜੇ ਪੈਸੇ ਨੂੰ ਕਰਕੇ ਅੱਜ ਅਸੀਂ ਹੰਕਾਰੇ ਪਏ ਹਾਂ, ਇਹ ਜਿਹੜਾ ਪੈਸਾ ਵਾ ਇਹਨਾਂ ਨੇ ਤਾਂ ਨਹੀਂ ਸਾਨੂੰ ਮੜ੍ਹੀਆਂ ਤੱਕ ਖੜਨਾ, ਮੜ੍ਹੀਆਂ ਤੱਕ ਖੜਨ ਲਈ ਚਾਰ ਇਨਸਾਨਾਂ ਦੀ ਲੋੜ ਪੈਂਦੀ ਆ। ਅਤੇ ਇਸ ਕਰਕੇ ਇਹ ਜਿਹੜੇ ਲੋਕ ਆ ਨਾ, ਇਹ ਪੈਸੇ ਵਿੱਚ ਚਕਨਾ ਚੂਰ ਹੋ ਜਾਂਦੇ ਆ। ਦੂਸਰੀ ਨਿਸ਼ਾਨੀ ਇਹਨਾਂ ਦੀ ਇਹ ਆ। ਤੀਸਰੀ ਨਿਸ਼ਾਨੀ ਇਹਨਾਂ ਦੀ ਹੰਕਾਰੇ ਲੋਕਾਂ ਦੀ, ਇਹ ਹੁੰਦੀ ਆ ਕਿ ਹਰ ਇੱਕ ਗੱਲ ਵਿੱਚ ਇਹ ਆਪਣਾ ਫਾਇਦਾ ਭਾਲਦੇ ਆ। ਇਹ ਕੋਈ ਵੀ ਗੱਲ ਹੋ ਗਈ ਨਾ, ਇਹ ਆਪਣੇ ਫਾਇਦੇ ਲਈ ਹੀ ਕਰ ਆਉਂਦੇ ਆ। ਸਿਰਫ ਇਹ ਲੋਕ ਜਿਹੜੇ ਹੁੰਦੇ ਆ ਨਾ, ਸਿਰਫ ਆਪਣਾ ਫਾਇਦਾ ਅਤੇ ਅਗਲੇ ਬੰਦੇ ਦਾ ਨੁਕਸਾਨ ਹੀ ਭਾਲਦੇ ਆ। ਇਸ ਕਰਕੇ ਇਹਨਾਂ ਇਹੋ ਜਿਹੇ ਲੋਕ ਜੇ ਤੁਹਾਡੇ ਆਲੇ ਦੁਆਲੇ ਹੈਗੇ ਤਾਂ ਇਹਨਾਂ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ। ਇਹ ਸਿਰਫ ਆਪਣੇ ਹੰਕਾਰ ਵਿੱਚ ਹੀ ਚੂਰ ਹੋਏ ਰਹਿੰਦੇ, ਸਿਰਫ ਆਪਣੇ ਆਪ ਨੂੰ ਹੀ ਹਰ ਪਾਸੇ ਵਡਿਆਉਂਦੇ ਆ ਅਤੇ ਅਗਲੇ ਬੰਦੇ ਵਿੱਚ ਇਹਨਾਂ ਨੂੰ ਸਾਰੇ ਨੁਕਸ ਦਿਖਦੇ ਆ। ਆਪਣੇ ਆਪ ਵਿੱਚ ਇਹ ਬੜੇ ਸੁੱਚੇ ਅਤੇ ਪਵਿੱਤਰ ਬਣ ਕੇ ਰਹਿੰਦੇ ਕਿ ਅਸੀਂ ਬੜੇ ਸੁੱਚੇ ਅਤੇ ਅਸੀਂ ਬੜੇ ਪਵਿੱਤਰ ਆ, ਅਸ ਅਸਾਂ ਕੋਲ ਤਾਂ ਕੋਈ ਗਲਤੀ ਨਹੀਂ ਹੁੰਦੀ। ਜਿੰਨੀਆਂ ਗਲਤੀਆਂ ਹੁੰਦੀਆਂ ਬਸ ਤੁਹਾਡੇ ਕੋਲ ਹੀ ਹੁੰਦੀਆਂ। ਇਹ ਲੋਕਾਂ ਦੀਆਂ ਇਹ ਨਿਸ਼ਾਨੀਆਂ ਹੁੰਦੀਆਂ। ਜਿਹੜੇ ਹੰਕਾਰੀ ਲੋਕ ਹੁੰਦੇ ਆ, ਉਹਨਾਂ ਨੂੰ ਕਦੀ ਵੀ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੁੰਦਾ। ਉਹਨਾਂ ਨੂੰ ਜਿੰਨੀਆਂ ਗਲਤੀਆਂ ਵਾ ਨਾ, ਉਹ ਦੂਜਿਆਂ ਦੀਆਂ ਦਿਖਦੀਆਂ ਵਾ, ਆਪਣੀ ਆਪ ਵਿੱਚ ਉਹਨਾਂ ਨੂੰ ਕੋਈ ਗਲਤੀ ਨਹੀਂ ਦਿਖਦੀ। ਉਹ ਕਦੀ ਵੀ ਨਹੀਂ ਇਹ ਆਖਣਗੇ ਕਿ ਅਸੀਂ ਮਾੜੇ ਹਾਂ ਜਾਂ ਸਾਡੇ ਵਿੱਚ ਆਹ ਗਲਤੀ ਹੋ ਗਈ ਸਾਡੇ ਕੋਲ, ਨਾ, ਕਦੀ ਨਹੀਂ ਇਹ ਲੋਕ ਮੰਨਦੇ ਹੈਗੇ। ਇਹ ਸਿਰਫ ਦੂਜੇ ਬੰਦੇ ਨੂੰ ਨੀਵਾਂ ਵਿਖਾਉਂਦੇ ਅਤੇ ਆਪਣੇ ਆਪ ਨੂੰ ਹਮੇਸ਼ਾ ਚੰਗਾ ਦੱਸਦੇ ਆ। ਜਿਹੜੇ ਹੰਕਾਰੀ ਲੋਕ ਹੁੰਦੇ ਨਾ, ਜੇ ਕਿਤੇ ਥੋੜ੍ਹਾ ਬਹੁਤਾ ਦਾਨ ਪੁੰਨ ਕਰ ਵੀ ਦੇਣਗੇ ਨਾ, ਉਹਨੂੰ ਬੜਾ ਵਧਾ ਚੜ੍ਹਾ ਕੇ ਸਾਰਿਆਂ ਦੇ ਸਾਹਮਣੇ ਪੇਸ਼ ਕਰਨਗੇ, ਅਸੀਂ ਇੰਨਾ ਦਾਨ ਪੁੰਨ ਕੀਤਾ, ਅਸੀਂ ਫਲਾਣੇ ਦਾ ਭਲਾ ਕਰਤਾ। ਇਹੋ ਜਿਹੇ ਜਿਹੜੇ ਲੋਕ ਆ ਨਾ, ਭਲਾ ਘੱਟ ਅਤੇ ਆਪਣੀ ਤਾਰੀਫ ਵੱਧ ਕਰਦੇ ਆ। ਭਲਾ ਤਾਂ ਅਗਲੇ ਦਾ ਭਾਵੇਂ ਥੋੜ੍ਹਾ ਜਿਹਾ ਕੀਤਾ ਹੋਵੇ, ਪਰ ਉਸਨੂੰ ਵਧਾ ਚੜ੍ਹਾ ਕੇ ਬੜਾ ਦੱਸਣਗੇ। ਇਸ ਕਰਕੇ ਸਾਨੂੰ ਹੰਕਾਰੇ ਲੋਕਾਂ ਤੋਂ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ। ਅਤੇ ਤੁਸੀਂ ਦੱਸਿਓ ਕਿ ਤੁਹਾਨੂੰ ਇਹ ਵਿਚਾਰ ਕਿਸ ਤਰ੍ਹਾਂ ਦੇ ਲੱਗੇ। ਆਪਣੀ ਕਮੈਂਟ ਰਾਹੀਂ ਆਪਣੇ ਵਿਚਾਰ ਜ਼ਰੂਰ ਦੱਸਿਓ ਅਤੇ ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।